ਪੰਜਾਬ ਅਤੇ ਕੈਲੀਫੋਰਨੀਆ ਬਣਨਗੇ ਪੱਗ ਵੱਟ ਭਰਾ। ਦੁਨੀਆ ਵਿੱਚ ਦੋ ਖਿੱਤੇ ਫਸਲੀ ਪੈਦਾਵਾਰ ਵਜੋਂ ਮਸ਼ਹੂਰ ਹਨ, ਇੱਧਰ ਪੰਜਾਬ ਅਤੇ ਉੱਧਰ ਕੈਲੀਫੋਰਨੀਆ। ਤੇ ਫਸਲੀ ਵਿਭਿੰਨਤਾ ਅਤੇ ਖਾਸ ਕਰਕੇ ਧਰਤੀ ਹੇਠਲੇ ਪਾਣੀ ਦੇ ਡਿੱਗਦੇ ਪੱਧਰ ਬਾਰੇ ਪੰਜਾਬ ਅਤੇ ਕੈਲੀਫੋਰਨੀਆ ਦੋਵੇਂ ਚਿੰਤਤ ਹਨ। ਅੱਜ ਚੰਡੀਗੜ੍ਹ 'ਚ ਫੂਡ ਕਮਿਸ਼ਨ ਦੇ ਦਫ਼ਤਰ ਵਿੱਚ ਹੋਈ ਇੱਕ ਉੱਚ ਪੱਧਰੀ ਮੀਟਿੰਗ ਤੋਂ ਪ੍ਰਭਾਵਿਤ ਹੋ ਕੇ ਪੰਜਾਬ ਦੇ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਕਿ ਸਾਡੀਆਂ ਸਮੱਸਿਆਵਾਂ ਸਾਂਝੀਆਂ ਹਨ, ਸਾਡੇ ਮੁੱਦੇ ਸਾਂਝੇ ਹਨ। ਇਸ ਲਈ ਅੱਜ ਤੋਂ ਪੰਜਾਬ ਅਤੇ ਕੈਲੀਫੋਰਨੀਆ ਪੱਗ ਵੱਟ ਭਰਾ ਬਣਨਗੇ ਅਤੇ ਦੋਵਾਂ ਸੂਬਿਆਂ ਦੇ ਖੇਤੀ ਮਾਹਰ ਸਿਰ ਜੋੜ ਕੇ ਇਹਨਾਂ ਸਮੱਸਿਆਵਾਂ ਦਾ ਨਾ ਕੇਵਲ ਹੱਲ ਕੱਢਣਗੇ, ਬਲਕਿ ਪੰਜਾਬ ਦੇ ਕਿਸਾਨਾਂ ਦੀ ਆਮਦਨ ਵਧਾਉਣ ਵਿੱਚ ਮਾਰਗਦਰਸ਼ਨ ਕਰਨਗੇ। ਸਾਰੀ ਗੱਲ ਸੁਣਨ ਤੋਂ ਪਹਿਲਾਂ ਦੱਸ ਦਈਏ, ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ Baat Punjab Di. ਆਓ ਹੁਣ ਗੱਲ ਅੱਗੇ ਤੋਰੀਏ। ਪੰਜਾਬ ਫੂਡ ਕਮਿਸ਼ਨ ਦੇ ਚੇਅਰਮੈਨ ਹਨ ਬਾਲਮੁਕੰਦ ਸ਼ਰਮਾ, ਜੋ ਦੁਨੀਆ ਭਰ ਦੇ ਦੇਸ਼ਾਂ ਦੇ ਦੌਰੇ ਕਰਕੇ ਪੰਜਾਬ ਦੇ ਫੂਡ ਨੂੰ, ਪੰਜਾਬ ਦੇ ਅਸਲੀ ਸਵਾਦ ਨੂੰ ਦੁਨੀਆ ਭਰ ਵਿੱਚ ਬੈਠੇ ਪੰਜਾਬੀਆਂ ਤੱਕ ਪਹੁੰਚਾਉਣ ਲਈ ਯਤਨਸ਼ੀਲ ਹਨ। ਉਹਨਾਂ ਨੂੰ ਪਤਾ ਲੱਗਾ ਕਿ ਅਮਰੀਕਾ ਦੀ ਕੈਲੀਫੋਰਨੀਆ ਸਟੇਟ ਯੂਨੀਵਰਸਿਟੀ ਅਤੇ ਫਰਿਜ਼ਨੋ ਖੇਤੀਬਾੜੀ ਕਾਲਜ ਦਾ ਇੱਕ ਵਫਦ PAU ਯਾਨੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਪੰਜਾਬ ਆਇਆ ਹੋਇਆ ਹੈ, ਜਿਵੇਂ ਪਹਿਲਾਂ PAU ਦੇ VC doctor Gosal ਗਏ ਸਨ। ਉਹਨਾਂ ਉਸ ਵਫਦ ਦਾ ਭਰਪੂਰ ਫਾਇਦਾ ਲੈਣ ਲਈ ਉਸ ਉੱਚ ਪੱਧਰੀ ਵਫਦ ਨੂੰ ਚੰਡੀਗੜ੍ਹ ਆਪਣੇ ਦਫ਼ਤਰ ਬੁਲਾਇਆ ਤੇ ਦੂਜੇ ਪਾਸੇ ਮਾਣਯੋਗ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਨੂੰ ਆਉਣ ਲਈ ਗੁਜ਼ਾਰਿਸ਼ ਕੀਤੀ। ਬਸ ਫਿਰ ਕੀ ਸੀ, ਵੱਖ-ਵੱਖ ਮਾਹਿਰਾਂ ਨਾਲ ਲਬਰੇਜ਼ ਇਸ ਮੀਟਿੰਗ ਵਿੱਚ ਪੰਜਾਬ ਤੇ ਕੈਲੀਫੋਰਨੀਆ ਦੀਆਂ ਸਾਂਝੀਆਂ ਸਮੱਸਿਆਵਾਂ ਬਾਰੇ ਖੁੱਲ੍ਹੀਆਂ ਵਿਚਾਰਾਂ ਹੋਈਆਂ। ਧਰਤੀ ਹੇਠਲੇ ਡਿੱਗ ਰਹੇ ਪਾਣੀ ਦੇ ਪੱਧਰ ਬਾਰੇ ਚਰਚਾ ਹੋਈ, ਫਸਲੀ ਵਿਭਿੰਨਤਾ ਬਾਰੇ ਚਰਚਾ ਹੋਈ, ਪੌਣ ਪਾਣੀ ਵਿੱਚ ਸਮਾਨਤਾ ਹੋਣ ਕਰਕੇ ਉਹ ਕਿਹੜੀਆਂ ਫਸਲਾਂ ਹਨ ਜੋ ਕੈਲੀਫੋਰਨੀਆ ਵਾਂਗ ਪੰਜਾਬ ਦਾ ਕਿਸਾਨ ਵੀ ਬੀਜੇ ਤਾਂ ਉਹ ਮਾਲਾਮਾਲ ਹੋ ਸਕਦਾ ਹੈ। ਇਹਨਾਂ ਫਸਲਾਂ ਵਿੱਚ citric, avocado, dragon fruit, raspberry, strawberry, blueberry ਅਤੇ ਹੋਰ ਫਲਾਂ ਵਾਲੀਆਂ ਫਸਲਾਂ ਸ਼ਾਮਲ ਹਨ। ਤੁਸੀਂ ਤਸਵੀਰਾਂ ਤਾਂ ਦੇਖ ਰਹੇ ਹੋ, ਪਰ ਮੇਰਾ ਫਰਜ਼ ਹੈ ਕਿ ਤੁਹਾਨੂੰ ਦੱਸਾਂ ਕਿ ਇਹ ਕਿਹੜੀਆਂ ਸ਼ਖਸੀਅਤਾਂ ਹਨ ਜੋ ਪੰਜਾਬ ਅਤੇ ਕੈਲੀਫੋਰਨੀਆ ਦੀਆਂ ਖੇਤੀ ਤੰਦਾਂ ਨੂੰ ਮਜ਼ਬੂਤ ਕਰਨ ਜਾ ਰਹੀਆਂ ਹਨ। ਉਹ ਕਿਹੜੀਆਂ ਸ਼ਖਸੀਅਤਾਂ ਹਨ ਜੋ ਇੱਕ ਨਵਾਂ ਇਤਿਹਾਸ ਸਿਰਜਣ ਜਾ ਰਹੀਆਂ ਹਨ। ਲਓ ਸੁਣੋ। ਕੈਲੀਫੋਰਨੀਆ ਦੇ ਵਫਦ ਦੀ ਅਗਵਾਈ ਕਰ ਰਹੇ ਹਨ ਮੈਡਮ ਸ਼ੈਰੇਨ ਐਲਿਜ਼ਾਬੈਥ, ਜੋ ਸੋਇਲ ਸਾਇੰਸਜ਼ ਦੇ ਯਾਨੀ ਧਰਤੀ ਦੀ ਸਿਹਤ ਦੇ ਵਿਗਿਆਨੀ ਹਨ, ਅਤੇ ਹਾਰਟੀਕਲਚਰ ਦੇ ਪ੍ਰੋਫੈਸਰ ਪੰਜਾਬੀ ਮੂਲ ਦੇ ਗੁਰੀਤ ਬਰਾੜ। ਇਹਨਾਂ ਦੇ ਨਾਲ ਕੈਲੀਫੋਰਨੀਆ ਤੋਂ ਆਏ ਛੇ ਅਮਰੀਕਨ ਵਿਦਿਆਰਥੀਆਂ ਦਾ ਵਫਦ ਵੀ ਸ਼ਾਮਲ ਹੈ, ਜੋ ਉਪਰੋਕਤ ਵਿਸ਼ਿਆਂ ਤੇ ਖੋਜਬੀਨ ਕਰਨ ਪੰਜਾਬ ਆਏ ਹੋਏ ਹਨ।
ਇਸ ਤੋਂ ਇਲਾਵਾ ਪੰਜਾਬ ਦੇ ਸੋਇਲ ਕੰਜ਼ਰਵੇਸ਼ਨ ਦੇ ਮਾਹਰ ਡਾਕਟਰ ਢਿੱਲੋਂ ਨੇ ਵਡਮੁੱਲੀ ਜਾਣਕਾਰੀ ਸਾਂਝੀ ਕੀਤੀ। ਫੂਡ ਕਮਿਸ਼ਨ ਦੇ ਮੈਂਬਰਾਂ ਵਿਜੇ ਦੱਤ ਅਤੇ ਚੇਤਨ ਧਾਲੀਵਾਲ ਨੇ ਆਪਣੀ ਭਰਵੀਂ ਹਾਜ਼ਰੀ ਲਵਾਈ। ਇਸੇ ਤਰ੍ਹਾਂ ਮੈਂਬਰ ਪ੍ਰੀਤੀ ਚਾਵਲਾ ਨੇ ਨਾ ਕੇਵਲ ਕਮਿਸ਼ਨ ਦੇ ਕੰਮਾਂ ਦੀ ਜਾਣਕਾਰੀ ਪੇਸ਼ ਕੀਤੀ, ਬਲਕਿ ਸਭ ਦਾ ਧੰਨਵਾਦ ਵੀ ਕੀਤਾ। ਖੁਦ ਚੇਅਰਮੈਨ ਬਾਲਮੁਕੰਦ ਸ਼ਰਮਾ ਨੇ ਕਮਿਸ਼ਨ ਦੇ ਐਕਟ ਦੇ ਹਵਾਲੇ ਨਾਲ ਦੱਸਿਆ ਕਿ ਪੰਜਾਬ ਫੂਡ ਕਮਿਸ਼ਨ ਕਿਵੇਂ ਪੰਜਾਬ ਦੇ ਕਿਸਾਨਾਂ ਲਈ ਲਾਹੇਵੰਦ ਹੋ ਸਕਦਾ ਹੈ ਤੇ ਸਾਨੂੰ ਉਪਰਾਲਾ ਕਰਕੇ ਇਹ ਉੱਚ ਪੱਧਰੀ ਮੀਟਿੰਗ ਦਾ ਆਯੋਜਨ ਕਿਉਂ ਕਰਵਾਉਣਾ ਪਿਆ। ਪੰਜਾਬ ਦੇ ਖੇਤੀਬਾੜੀ ਤੇ ਫੂਡ ਪ੍ਰੋਸੈਸਿੰਗ ਮੰਤਰੀ ਮਾਨਯੋਗ ਗੁਰਮੀਤ ਸਿੰਘ ਖੁੱਡੀਆਂ ਨੇ ਜਿੱਥੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਜਦੋਂ ਉਹਨਾਂ ਨੂੰ ਇਹ ਪਤਾ ਲੱਗਾ ਕਿ ਵਫਦ ਵਿੱਚ ਆਏ ਗੋਰੇ ਸਟੂਡੈਂਟ ਡੋਨਾਲਡ ਵਿਲੀਅਮ ਨੇ ਪੰਜਾਬ ਦੇ ਸੱਭਿਆਚਾਰ ਤੋਂ ਪ੍ਰਭਾਵਿਤ ਹੋ ਕੇ ਨਾ ਕੇਵਲ ਆਪਣੇ ਸਿਰ ਤੇ ਦਸਤਾਰ ਸਜਾਈ ਹੈ, ਬਲਕਿ PAU ਦੇ, ਯਾਨੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ 'ਚ ਬਣੇ ਆਪਣੇ ਦੋਸਤ ਸੰਨੀ ਨਾਲ ਪੱਗ ਵਟਾ ਕੇ ਪੱਗ ਵੱਟ ਭਰਾ ਵੀ ਬਣ ਗਿਆ, ਤਾਂ ਮੰਤਰੀ ਸਾਹਿਬ ਕਹਿ ਉੱਠੇ, ਇਸ ਨੂੰ ਡੋਨਾਲਡ ਤੇ ਸੰਨੀ ਦੇ ਜਜ਼ਬਾਤੀ ਰਿਸ਼ਤੇ ਤੱਕ ਸੀਮਤ ਨਾ ਕਰੋ, ਬਸ ਇਹ ਸਮਝੋ ਕਿ ਪੰਜਾਬ ਦੇ ਕਿਸਾਨਾਂ ਦੀ ਆਰਥਿਕ ਦਸ਼ਾ ਸੁਧਾਰਨ ਲਈ ਅੱਜ ਤੋਂ ਪੰਜਾਬ ਅਤੇ ਕੈਲੀਫੋਰਨੀਆ ਹੀ ਪੱਗ ਵੱਟ ਭਰਾ ਬਣ ਗਏ ਹਨ। ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖ ਰਹੇ ਸੀ Baat Punjab Di। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।